ਹਾਂਜੀ, ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਲੋਕਾਂ ਲਈ ਸਾਂਝੀ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਲੋਹੜੀ ਦੀਆਂ ਸਾਰੇ ਲੋਕਾਂ ਨੂੰ ਮੁਬਾਰਕਾਂ ਦਿੰਦੇ ਹਾਂ। ਤਾਂ ਇਹਦੇ ਤੇ ਅਸੀਂ ਕੋਈ ਆਪਣੇ ਅੱਜ ਵਿਚਾਰ ਰੱਖਦੇ ਹਾਂ। ਇਹਦੇ ਤੇ ਅਸੀਂ ਕੋਈ ਪੰਜਾਬ ਦੇ ਲੋਕਾਂ ਨਾਲ ਜਾਂ ਭਾਰਤ ਦੇ ਲੋਕਾਂ ਨਾਲ ਸਾਂਝੇ ਕਰਨ ਜਾ ਰਹੇ ਹਾਂ ਵੀ ਕਈਆਂ ਦੇ ਘਰ ਪੁੱਤ ਨੇ ਜਨਮ ਲਿਆ, ਬਹੁਤ ਵਧੀਆ ਗੱਲ ਹੈ, ਖੁਸ਼ੀ ਮਨਾਉਣੀ ਚਾਹੀਦੀ ਹੈ, ਕਿਉਂਕਿ ਪੁੱਤਰ ਦੀ ਦਾਤ ਬਹੁਤ ਵੱਡੀ ਹੁੰਦੀ ਹੈ, ਹਰ ਕਿਸੇ ਨੂੰ ਖੁਸ਼ੀ ਹੁੰਦੀ ਹੈ। ਤਾਂ ਹੁੰਦਾ ਕੀ ਹੈ ਕਿ ਕੋਈ ਵਿਆਹ ਦੀ ਖੁਸ਼ੀ ਦੇ ਵਿੱਚ ਲੋਹੜੀ ਵੰਡਦਾ ਹੈ, ਕਿਸੇ ਦੇ ਘਰ ਪੁੱਤ ਨੇ ਜਨਮ ਲਿਆ ਹੁੰਦਾ ਹੈ ਤਾਂ ਲੋਹੜੀ ਵੰਡਦਾ, ਜਾਣੀ ਕਿ ਖੁਸ਼ੀ ਦੇ ਦਿਨ ਲੋਹੜੀ ਵੰਡੀ ਜਾਂਦੀ ਹੈ। ਚਲੋ ਪਹਿਲਾਂ ਤਾਂ ਲੋਕ ਧੀਆਂ ਦੀ ਲੋਹੜੀ ਨਹੀਂ ਵੰਡਦੇ ਸੀ, ਚਲੋ ਅੱਜ ਲੋਕ ਇਸ ਗੱਲ ਤੋਂ ਵੀ ਜਾਣਕਾਰੀ ਹੋ ਗਏ ਕਿ ਬਹੁਤ ਸਾਰੇ ਲੋਕ ਆ, ਚਲੋ ਧੀਆਂ ਦੀ ਲੋਹੜੀ ਵੀ ਵੰਡਦੇ ਆ। ਪਰ ਨਾਲ ਨਾਲ ਅਸੀਂ ਲੋਕਾਂ ਨੂੰ ਇੱਕ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ ਵੀ ਅੱਜ ਦੇ ਦਿਨ ਕਿੰਨਾ ਬਾਲਣ ਮੱਚ ਪਿਆ, ਅੱਜ ਕਿੰਨਾ ਬਾਲਣ ਮਚਾਇਆ ਗਿਆ। ਤਾਂ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਇੱਕ ਰੁੱਖ ਲਾਇਆ ਜਾਵੇ, ਜਦੋਂ ਤੁਸੀਂ ਲੋਹੜੀ ਵੰਡਦੇ ਆ, ਮੂੰਗਫਲੀਆਂ ਵੰਡਦੇ ਆ, ਰਿਉੜੀਆਂ ਵੰਡਦੇ ਆ, ਤਾਂ ਨਾਲ ਨਾਲ ਆਪਦੇ ਪੁੱਤ ਦੇ ਜਨਮ ਦਿਨ ਤੇ, ਬੱਚੇ ਦੇ ਜਨਮ ਦਿਨ ਤੇ ਇੱਕ ਰੁੱਖ ਵੀ ਲਾਇਆ ਜਾਵੇ। ਜਾਂ ਮਤਲਬ ਵੀ ਜਿਹੜੀ ਵੀ ਖੁਸ਼ੀ ਦੇ ਵਿੱਚ ਤੁਸੀਂ ਲੋਹੜੀ ਵੰਡਦੇ ਆ, ਤਾਂ ਇੱਕ ਰੁੱਖ ਲਾ ਕੇ ਵੀ ਖੁਸ਼ੀ ਮਨਾਈ ਜਾ ਸਕਦੀ ਹੈ। ਮੂੰਗਫਲੀਆਂ ਵੀ ਵੰਡੋ, ਰਿਉੜੀਆਂ ਵੀ ਵੰਡੋ, ਪਰ ਇੱਕ ਆਪਦੇ ਪੁੱਤ ਦੇ ਜਨਮ ਦਿਨ ਤੇ, ਆਪਦੇ ਬੇਟੇ ਦੇ ਜਨਮ ਦਿਨ ਤੇ ਰੁੱਖ ਵੀ ਲਾ ਦਿਆ ਕਰੋ। ਵੇਖੋ ਅੱਜ ਕਿੰਨਾ ਬਾਲਣ ਮੱਚ ਗਿਆ, ਸਿਆਲ ਦੇ ਮਹੀਨੇ ਕਿੰਨਾ ਬਾਲਣ ਮੱਚ ਜਾਂਦਾ ਹੈ, ਅੱਜ ਕਿੰਨਾ ਲੱਖਾਂ ਮਣ ਟਾਣਾ ਜਿਹੜਾ ਬਾਲਣ ਮੱਚਣਾ ਹੈ। ਤੇ ਅੱਜ ਦੇ ਦਿਨ ਧਰਤੀ ਉੱਤੇ ਲੱਗੇ ਕਿੰਨੇ ਹੈ, ਜਾਂ ਮਹੀਨਾ 2 ਮਹੀਨੇ ਕਿੰਨੇ ਕੁ ਦਰਖਤ ਲੱਗਣਗੇ, ਨਹੀਂ ਲੱਗਣਗੇ। ਜਾਣੀ ਕਿ ਅਸੀਂ ਵਾਤਾਵਰਨ ਨੂੰ ਬਰਾਬਰ ਬੈਲੈਂਸ ਕਰਨ ਵਾਸਤੇ, ਜਾਣੀ ਕਿ ਖੁਸ਼ੀ ਮਨਾਉਣੀ ਚਾਹੀਦੀ ਹੈ, ਖੁਸ਼ੀ ਹੋਣੀ ਚਾਹੀਦੀ ਹੈ, ਪਰ ਜਿਹੜੀ ਖੁਸ਼ੀ ਵਾਤਾਵਰਨ ਤੋਂ ਮਿਲਣੀ ਹੈ, ਜਿਹੜੀ ਖੁਸ਼ੀ ਸਾਨੂੰ ਰੁੱਖਾਂ ਤੋਂ ਮਿਲਣੀ ਹੈ, ਜਿਹੜੀ ਖੁਸ਼ੀ ਸਾਨੂੰ ਹਰਿਆਲੀ ਤੋਂ ਮਿਲਣੀ ਹੈ, ਹੋ ਸਕਦਾ ਉਹ ਪੁੱਤ ਤੁਹਾਨੂੰ ਖੁਸ਼ੀ ਨਾ ਦੇਵੇ, ਪੁੱਤ ਤੁਹਾਡਾ ਨਸ਼ੇੜੀ ਬਣ ਜੇ, ਮਾੜਿਆਂ ਕੰਮਾਂ ਵਿੱਚ ਜੁੜ ਜੇ, ਉਹ ਖੁਸ਼ੀ ਨਾ ਮਿਲੇ, ਪਰ ਵਾਤਾਵਰਨ ਨੇ ਤੁਹਾਨੂੰ ਖੁਸ਼ੀ ਦੇਣੀ ਹੈ, ਵਾਤਾਵਰਨ ਨੇ ਤੁਹਾਨੂੰ ਸੁੱਖ ਦੇਣਾ ਹੈ, ਵਾਤਾਵਰਨ ਨੇ ਤੁਹਾਨੂੰ ਠੰਡੀਆਂ ਹਵਾ ਦੇਣੀਆਂ ਹੈ। ਤਾਂ ਇੱਕ ਰੁੱਖ ਵੀ ਲਾਇਆ ਕਰੋ। ਇਸ ਦੇ ਨਾਲ ਨਾਲੇ ਤਾਂ ਸਾਡਾ ਵਾਤਾਵਰਨ ਸ਼ੁੱਧ ਰਹੂਗਾ, ਨਾਲੇ ਜਾਣੀ ਕਿ ਅੱਜ ਦੇ ਦਿਨ ਕਿੰਨਾ ਬਾਲਣ ਮੱਚਿਆ, ਬਾਲਣ ਦਾ ਬੈਲੈਂਸ ਬਰਾਬਰ ਹੋ ਜਾਊਗਾ। ਜਾਣੀ ਕਿ ਇਹ ਅਸੀਂ ਅੱਜ ਲੋਕਾਂ ਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ। ਵੇਖੋ, ਮੂੰਗਫਲੀਆਂ ਰਿਉੜੀਆਂ ਵੰਡਤੀਆਂ ਤਾਂ ਉਹ ਵੀ ਹੋਣਾ ਚਾਹੀਦਾ ਹੈ, ਪਰ ਨਾਲ ਨਾਲ ਬੰਦੇ ਨੂੰ, ਇਨਸਾਨਾਂ ਨੂੰ ਇੱਕ ਰੁੱਖ ਵੀ ਧਰਤੀ ਉੱਤੇ ਲਾਉਣਾ ਚਾਹੀਦਾ ਹੈ। ਇਹ ਮੇਰੀ ਅਪੀਲ ਹੈ। ਮੂੰਗਫਲੀਆਂ ਰਿਉੜੀਆਂ ਵੰਡਤੀਆਂ, ਖੁਸ਼ੀ ਮਨਾ ਲਈ, ਤੇ ਜਿਹੜਾ ਵਾਤਾਵਰਨ ਨੂੰ ਅੱਜ ਕਿੰਨਾ ਘਾਟਾ ਪਿਆ, ਕਿੰਨਾ ਬਾਲਣ ਕਿੰਨਾ ਮੱਚ ਗਿਆ, ਇੰਨਾ ਪੈਦਾ ਨਹੀਂ ਹੋਣਾ। ਪਰ ਇਸ ਧਰਤੀ ਦਾ ਬੈਲੈਂਸ ਬਰਾਬਰ ਰੱਖਣ ਵਾਸਤੇ ਸਾਨੂੰ ਖੁਸ਼ੀ ਦੇ ਦਿਨ ਤੇ ਪੇੜ ਪੌਦੇ ਵੀ ਲਾਉਣੇ ਚਾਹੀਦੇ ਆ, ਰੁੱਖ ਵੀ ਸਾਨੂੰ ਲਾਉਣੇ ਚਾਹੀਦੇ ਆ। ਅੱਜ ਲੋਹੜੀ ਕਿਸ ਦੇ ਨਾਲ ਮਨਾਈ? ਅੱਗ ਨਾਲ। ਅੱਗ ਕਿਸ ਨੂੰ ਲਾਈ? ਲੱਕੜਾਂ ਨੂੰ ਜਾਂ ਪਾਥੀਆਂ ਨੂੰ। ਤਾਂ ਫਿਰ ਬਾਲਣ ਵੀ ਸਾਨੂੰ ਚਾਹੀਦਾ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਚਾਹੀਦਾ ਹੈ। ਜੇ ਇਸੇ ਤਰ੍ਹਾਂ ਘਾਟਾ ਪਈ ਗਿਆ ਤਾਂ ਵਾਤਾਵਰਨ ਦਾ ਕੀ ਹਾਲ ਹੋਊਗਾ? ਤਾਂ ਇਸ ਵਾਸਤੇ ਖੁਸ਼ੀ ਮਨਾਉਣੀ ਚਾਹੀਦੀ ਹੈ ਤੇ ਖੁਸ਼ੀ ਦੇ ਦਿਹਾੜੇ ਤੇ, ਖੁਸ਼ੀ ਦੇ ਪਰਉਪਕਾਰ ਤੇ ਸਾਨੂੰ ਦੋ ਦੋ ਰੁੱਖ ਜਾਂ ਚਾਰ ਚਾਰ ਰੁੱਖ ਸਾਨੂੰ ਲਾਉਣੇ ਚਾਹੀਦੇ ਹੈ। ਤੇ ਜਿਹੜਾ ਸੁੱਖ ਹਰਿਆਲੀ ਤੋਂ ਮਿਲਣਾ, ਹੋ ਸਕਦਾ ਤੁਹਾਡੇ ਧੀਆਂ ਪੁੱਤ ਉਹ ਸੁੱਖ ਸਾਨੂੰ ਨਾ ਦੇਣ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਉਸ ਦੀ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਹੈ, ਕਿਉਂਕਿ ਸਮੇਂ ਦੀ ਲੋੜ ਹੈ। ਤਾਂ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ।